ਪਿਛਲੇ ਪ੍ਰਸ਼ਾਸਨ ਦੇ ਨਾਲ ਮੈਂ ਸਾਥ ਬਣਾ ਕੇ ਚੱਲਦਾ ਰਿਹਾ। ਪਿੱਛੇ ਅੱਜ ਤੇਰ੍ਹਵਾਂ ਦਿਨ ਹੋ ਗਿਆ। ਸਤੀਸ਼ ਸੈਣੀ ਦੇ ਕਾਤਲ ਇੱਕ ਛੱਡੋ, ਤਿੰਨੋਂ ਕਾਤਲ ਸ਼ਰੇਆਮ ਓਪਨ ਘੁੰਮ ਰਹੇ ਨੇ। ਮੈਂ ਸਿਰਫ ਇੱਕ ਛੋਟੀ ਜਿਹੀ ਅਪੀਲ ਕਰਨਾ ਚਾਹੁੰਦਾ, ਭੈਣ ਭਾਈ, ਰਿਸ਼ਤੇਦਾਰ, ਧਾਰਮਿਕ ਜਥੇਬੰਦੀਆਂ, ਸਮਾਣਾ ਵਾਸੀਆਂ ਨੂੰ, ਹਰ ਇੱਕ ਨੂੰ ਅਪੀਲ ਕਰਨਾ ਚਾਹੁੰਦਾ ਕਿ ਮੈਂ ਸਤੀਸ਼ ਸੈਣੀ ਨੂੰ ਇਨਸਾਫ ਦਿਵਾਉਣ ਲਈ ਮੇਰਾ ਸਾਥ ਦਿਓ, ਜੋ ਕਿ ਅੱਜ ਮੈਂ ਇੱਕ ਧਰਨਾ ਪ੍ਰਦਰਸ਼ਨ ਤੋਂ ਜਾਰੀ ਕਰ ਰਿਹਾ। ਮੈਨੂੰ ਤੁਹਾਡਾ ਸਾਥ ਦੀ ਸਖਤ ਲੋੜ ਹੈ। ਅਗਰ ਉਸਨੇ ਕੋਈ ਵੀ ਗਲਤ ਕੰਮ ਕੀਤਾ, ਕੋਈ ਵੀ ਕੁਝ ਗਲਤ ਕੀਤਾ, ਸਾਰਾ ਸ਼ਹਿਰ ਇਸ ਚੀਜ਼ ਦਾ ਗਵਾਹ ਹੈ ਕਿ ਉਹ ਕਿਸੇ ਦੀ ਬੇਆਈ ਮੌਤ ਦੇ ਭੇਟ ਚੜ੍ਹ ਗਿਆ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਮੇਰਾ ਹੁਣ ਰੋਸ ਪ੍ਰਦਰਸ਼ਨ ਜੋ ਕਿ ਕੁਝ ਟਾਈਮ ਦੇ ਵਿੱਚ ਦੱਸ ਦਿੱਤਾ, ਜੋ ਮੈਨੂੰ ਤੁਹਾਡਾ ਸਾਥ ਦੀ ਲੋੜ ਹੈ ਤੇ ਮੈਨੂੰ ਤੁਹਾਡਾ ਸਾਥ ਦੀ ਬਹੁਤ ਜ਼ਿਆਦਾ ਲੋੜ ਹੈ, ਮੈਨੂੰ ਤੁਹਾਡੀ ਹੈਲਪ ਚਾਹੀਦੀ।
ਸਮਾਣਾ ਦਾ ਇੱਕ ਪ੍ਰਾਈਵੇਟ ਸਕੂਲ ਹੈ ਜਿੱਥੇ ਕਲਰਕ ਸਤੀਸ਼ ਕੁਮਾਰ ਸੈਣੀ ਕੰਮ ਕਰਦਾ ਸੀ। ਉਸ ਨੇ ਕੁਝ ਦਿਨ ਪਹਿਲਾਂ ਸਕੂਲ ਦੇ ਵਿੱਚ ਹੀ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਸੀ। ਉਸ ਦੇ ਵਿੱਚ ਸਿਟੀ ਪੁਲਿਸ ਨੇ ਕਥਿਤ ਆਰੋਪੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ, ਲੇਕਿਨ ਅੱਜ ਬਾਰਾਂ ਤੇਰਾਂ ਦਿਨ ਹੋ ਗਏ, ਉਸਕੀ ਅੰਤਿਮ ਅਰਦਾਸ ਵੀ ਹੋ ਗਈ ਸਤੀਸ਼ ਸੈਣੀ ਦੀ, ਲੇਕਿਨ ਕਥਿਤ ਆਰੋਪੀ ਗ੍ਰਿਫਤਾਰ ਨਹੀਂ ਹੋਏ ਹੈ, ਜਿਸ ਨੂੰ ਲੈ ਕੇ ਜਿਹੜਾ ਪੀੜਤ ਪਰਿਵਾਰ ਹੈ ਇਨਸਾਫ ਦੇ ਲਈ ਉਹਨਾਂ ਨੇ ਸਮਾਣਾ ਪਟਿਆਲਾ ਜਿਹੜੀ ਸੜਕ ਹੈ, ਸਮਾਣਾ ਪਟਿਆਲਾ ਸੜਕ ਤੇ ਆਵਾਜਾਈ ਠੱਪ ਕੀਤੀ ਹੈ ਔਰ ਉਹਨਾਂ ਦੀ ਮੰਗ ਹੈ ਜਦੋਂ ਤੱਕ ਕਥਿਤ ਆਰੋਪੀ ਗ੍ਰਿਫਤਾਰ ਨਹੀਂ ਹੁੰਦੇ ਅਤੇ ਤਦੋਂ ਤੱਕ ਇਹ ਸਾਡਾ ਧਰਨਾ ਪ੍ਰਦਰਸ਼ਨ ਜਾਰੀ ਰਹਿਣਾ। ਤੁਸੀਂ ਦੇਖ ਰਹੇ ਹੋ ਉਹਦੀ ਮਾਤਾ, ਉਹਦੀ ਭਰਾ, ਉਹਦੀ ਭੈਣਾਂ, ਉਹਦੀ ਜਿਹੜੀ ਘਰਵਾਲੀ ਹੈ, ਉਸ ਵੱਲੋਂ ਵੀ ਇਸ ਧਰਨੇ ਦੇ ਵਿੱਚ ਆਪਣਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਦੀ ਇੱਕੋ ਮੰਗ ਹੈ, ਜਿਹੜੇ ਕਥਿਤ ਆਰੋਪੀ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਲੇਕਿਨ ਕਦੋਂ ਪੁਲਿਸ ਗ੍ਰਿਫਤਾਰ ਕਰੇਗੀ ਇਹ ਇਸ ਸਮੇਂ ਦੱਸੇਗਾ।
ਆਮ ਖੁੱਲੇ ਆਮ ਘੁੰਮ ਰਹੇ ਨੇ, ਪਰ ਉਹਨਾਂ ਦੇ ਵਿੱਚੋਂ ਇੱਕ ਵੀ ਅਰੈਸਟ ਨਹੀਂ ਹੋਇਆ ਜੀ। ਅੱਜ ਤੇਰ੍ਹਵਾਂ ਦਿਨ ਹੋ ਗਿਆ। ਇਹਨਾਂ ਲਈ ਕੋਈ ਇਨਸਾਨ ਦੀ ਮੌਤ ਨਹੀਂ ਹੋਈ, ਇਹਨਾਂ ਲਈ ਇਨਸਾਨ ਦੀ ਨਹੀਂ ਮੌਤ ਹੋਈ, ਇਹਨਾਂ ਲਈ ਇੱਕ ਕੀੜਾ ਮਕੌੜਾ ਮਰਿਆ, ਇਹਨਾਂ ਲਈ ਇੱਕ ਕੀੜਾ ਮਕੌੜਾ ਮਰਿਆ। ਉਹਨੇ ਅੱਸੀ ਲੱਖ ਰੁਪਇਆ ਅੱਸੀ ਲੱਖ ਰੁਪਏ ਦਾ ਘੁਟਾਲਾ ਫੜਿਆ। ਸਕੂਲ ਪ੍ਰਸ਼ਾਸਨ ਸਕੂਲ ਸਕੂਲ ਦੇ ਵਿੱਚੋਂ ਹੋਏ ਘੁਟਾਲਾ ਫੜਿਆ, ਬੱਚਿਆਂ ਦੀ ਫੀਸਾਂ ਮੂੰਹ ਦੇ ਵਿੱਚੋਂ ਬੱਚਿਆਂ ਦੀ ਫੀਸਾਂ ਬਚਾਈਆਂ। ਉਹਨੂੰ ਇਹ ਭੇਟ ਮਿਲੀ ਕਿ ਉਹਨੂੰ ਐਂਡ ਦੇ ਵਿੱਚ ਸੁਸਾਈਡ ਕਰਨਾ ਪੈ ਗਿਆ। ਇਸੇ ਕਰਕੇ ਆਪਾਂ ਨੇ ਉਹਨਾਂ ਨੇ ਉਹਨਾਂ ਨੇ ਪ੍ਰਿੰਸੀਪਲ ਨੀਤੂ ਦੇਵਗਨ ਨੇ ਤੇ ਉਹਨਾਂ ਦੇ ਸਪੋਰਟਰਾਂ ਨੇ ਇੰਨਾ ਕੁ ਉਹਨੂੰ ਜਲੀਲ ਕਰਤਾ ਕਿ ਉਹਨੂੰ ਫਾਂਸੀ ਦਾ ਫੰਦਾ ਲੈਣਾ ਪਿਆ। ਅੱਜ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਅੱਜ ਤੇਰਾਂ ਦਿਨ ਹੋ ਗਏ, ਮਜਬੂਰਨ ਸਾਨੂੰ ਸੜਕਾਂ ਤੇ ਬਹਿਣਾ ਪਿਆ।
ਸਮਾਣੇ ਦਾ ਸਤੀਸ਼ ਸੈਣੀ ਆ ਪਬਲਿਕ ਸਕੂਲ ਆ ਜਿਹੜਾ ਸਮਾਣੇ ਦੀ ਬਹੁਤ ਪੁਰਾਣੀ ਸੰਸਥਾ, ਉਹਨੂੰ ਬਚਾਉਣ ਲਈ, ਉਹਦੇ ਵਿੱਚ ਹੋਏ ਘਪਲੇ ਨੂੰ ਬਚਾਉਣ ਲਈ ਉਹ ਸਮਾਣੇ ਦੀ ਰਾਜਨੀਤੀ ਦੀ ਭੇਟ ਚੜ ਗਿਆ ਸਤੀਸ਼ ਸੈਣੀ।
ਪਰ ਅੱਜ ਤੱਕ ਉਹਨੂੰ ਅੱਜ ਬਾਰਾਂ ਦਿਨ ਹੋ ਗਏ, ਇਨਸਾਫ ਨਹੀਂ ਮਿਲਿਆ ਉਹਦੇ ਪਰਿਵਾਰ ਨੂੰ। ਉਹ ਇੱਕ ਸਕੂਲ ਦਾ ਸ਼ਹੀਦ ਆ, ਜਿਹੜੀ ਐਡੀ ਵੱਡੀ ਸੰਸਥਾ ਨੂੰ ਬਚਾ ਰਿਹਾ ਸੀ, ਅੱਸੀ ਲੱਖ ਦਾ ਘਪਲਾ ਉਹਨੇ ਲੱਭਿਆ ਤਾਂ ਉਹਨੂੰ ਮਜਬੂਰ ਕਰਤਾ ਜਿਹੜੇ ਦੋਸ਼ੀ ਤੇ ਉਹ ਵੱਡੇ ਤੇ ਅਮੀਰ ਤੇ ਤਕੜੇ ਤੇ ਉਹਨਾਂ ਨੇ ਉਹਨੂੰ ਮਰਨ ਲਈ ਮਜਬੂਰ ਕਰਤਾ, ਉਹਨੂੰ ਥੱਪੜ ਮਾਰ ਮਾਰ ਕੇ ਜਲੀਲ ਕਰਕੇ ਉਹਨੂੰ ਉਹਨੂੰ ਮਾਰਤਾ। ਅੱਜ ਉਹਦੇ ਛੋਟੇ ਛੋਟੇ ਬੱਚੇ ਉਹ ਰੁਲ ਰਹੇ ਨੇ। ਅਸੀਂ ਸਮਾਣਾ ਵਾਸੀਆਂ ਨੂੰ, ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ, ਜਿਹੜੇ ਇਨਸਾਫ ਪਸੰਦ ਨੇ, ਇਨਸਾਫ ਪਸੰਦ ਜਥੇਬੰਦੀਆਂ ਨੇ, ਆਓ ਸਾਰੇ ਰਲ ਕੇ ਆਪਾਂ ਸਤੀਸ਼ ਸੈਣੀ ਦੇ ਨਾਬਾਲਗ ਛੋਟੇ ਛੋਟੇ ਬੱਚਿਆਂ ਨੂੰ ਇਨਸਾਫ ਦਵਾਈਏ ਤੇ ਦੋਸ਼ੀਆਂ ਨੂੰ ਕਟਹਿਰੇ 'ਚ ਖੜਾ ਕਰੀਏ। ਅਣਮਿੱਥੇ ਸਮੇਂ ਲਈ ਹੈ, ਜਿੰਨਾ ਚਿਰ ਕੋਈ ਸਾਨੂੰ ਠੋਸ ਇਹਦਾ ਕੋਈ ਰਿਜ਼ਲਟ ਨਹੀਂ ਮਿਲਦਾ, ਉਨਾ ਚਿਰ ਇਹ ਧਰਨਾ ਲਗਾਤਾਰ ਚੱਲੂਗਾ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਰੌਲਾ ਇਹ ਬੜਾ ਪੁਰਾਣਾ, ਪਹਿਲਾਂ ਵੀ ਚੱਲਿਆ ਸੀ ਇਹ, ਪਰ ਅਸੀਂ ਹੁਣ ਸਾਨੂੰ ਤਾਂ ਕੱਲ੍ਹ ਹੀ ਉਰੋਂ ਸੁਨੇਹਾ ਗਿਆ ਵੀ ਐਡਾ ਮਤਲਬ ਭਾਣਾ ਵਾਪਰ ਗਿਆ ਤੇ ਉੱਥੇ ਕੋਈ ਸੁਣ ਨਹੀਂ ਰਿਹਾ। ਅਸੀਂ ਇਸ ਵਾਸਤੇ ਹਲੇ ਪੂਰੀ ਹਿਸਟਰੀ ਤੇ ਨਹੀਂ ਪਤਾ, ਰਜਿੰਦਰ ਸਿੰਘ ਨੂੰ ਪਤਾ, ਸਾਡੀ ਪਾਰਟੀ, ਪਰ ਜਿੰਨਾ ਚਿਰ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਉਨਾ ਚਿਰ ਤੱਕ ਸਾਡਾ ਸੰਘਰਸ਼ ਰਹੂ ਜਾਰੀ ਰਹੂਗਾ। ਅਸੀਂ ਇੱਕੋ ਇੱਕ ਹੈ ਕਿ ਇਹਨਾਂ ਨੂੰ ਜੋ ਵੀ ਇਹਨਾਂ ਦੀਆਂ ਮੰਗਾਂ ਨੇ, ਦੇਖੋ ਉਸ ਘਰ ਦਾ ਬੁਰਾ ਹਾਲ ਹੋ ਗਿਆ, ਉਹ ਆਤਮ ਹੱਤਿਆ ਕਰ ਗਿਆ ਜਿਹਦੀ ਬਦੌਲਤ ਇਹ ਝਗੜਾ ਪੁਰਾਣਾ ਚੱਲਦਾ। ਇੱਕ ਤਾਂ ਉਹ ਦੋਸ਼ੀਆਂ ਨੂੰ ਅੰਦਰ ਕਰਨਾ ਚਾਹੀਦਾ, ਇੱਕ ਜਿਹੜਾ ਉੱਥੇ ਘਪਲਾ ਦੱਸਦੇ ਨੇ ਲੱਖਾਂ ਰੁਪਈਏ ਦਾ, ਉਸ ਘਪਲੇ ਦਾ ਇਨਕੁਆਰੀ ਹੋਣੀ ਚਾਹੀਦੀ ਹੈ ਤੇ ਉਹਨਾਂ ਦੋਸ਼ੀਆਂ ਦੇ ਖਿਲਾਫ ਵੀ ਸਜ਼ਾ ਹੋਣੀ ਚਾਹੀਦੀ ਹੈ। ਉਹਨਾਂ ਚਿਰ ਇਹ ਸੰਘਰਸ਼ ਜਾਰੀ ਰਹੂਗਾ।
ਇਹਦੇ ਵਿੱਚ ਆਏ ਸੀ ਜੀ, ਇਹਨਾਂ ਨੇ ਪਰਿਵਾਰ ਨੇ ਤਿੰਨ ਦੋਸ਼ੀਆਂ ਦੇ ਬਾਰੇ ਇਹ ਮੁਕੱਦਮਾ ਦਰਜ ਕਰਵਾਇਆ ਸੀ। ਪਹਿਲਾਂ ਬ- ਇੱਕ ਸੁਸਾਈਡ ਨੋਟ 'ਚ ਇੱਕ ਦੋਸ਼ੀ ਸੀਗਾ ਤੇ ਦੋ ਦੋਸ਼ੀ ਇਹਨਾਂ ਨੂੰ ਲੱਗਦਾ ਸੀ ਵੀ ਉਹਨਾਂ ਦੀ ਵੀ ਭੂਮਿਕਾ ਰਹੀ ਹੈ ਉਸ ਬੰਦੇ ਨੂੰ ਇੰਨਾ ਹਰਾਸ ਕਰਕੇ ਵੀ ਉਹਨੇ ਆਪਦੀ ਜਾਨ ਲੈ ਲਈ। ਇਸ 'ਚ ਸਮਾਣਾ ਸਿਟੀ ਪੁਲਿਸ ਨੇ ਪਰਚਾ ਦਰਜ ਕੀਤਾ ਸੀ ਤਿੰਨਾਂ ਦੋਸ਼ੀਆਂ ਖਿਲਾਫ ਤੇ ਸਾਡੀਆਂ ਇਹਦੇ ਵਿੱਚ ਵੱਖ-ਵੱਖ ਟੀਮਾਂ ਇਹਨਾਂ ਨੂੰ ਫੜਨ ਲਈ ਅ, ਨਿਕਲੀਆਂ ਹੋਈਆਂ ਨੇ। ਕਈ ਥਾਵਾਂ ਤੇ ਅਸੀਂ ਆਊਟ ਆਫ ਸਟੇਟ we raid ਕੀਤੀ ਹੈ ਤੇ ਅਸੀਂ ਹਜੇ ਵੀ ਲੱਗੇ ਹੋਏ ਹਾਂ। ਕੁਝ ਟੈਕਨੀਕਲ ਸੋਰਸਸ ਤੋਂ ਵੀ, ਹਿਊਮਨ ਇੰਟੈਲੀਜੈਂਸ ਵੀ ਅਸੀਂ ਗੈਦਰ ਕਰ ਰਹੇ ਹਾਂ ਤੇ ਇਹਨਾਂ ਨੂੰ ਜਲਦ ਤੋਂ ਜਲਦ ਫੜਾਂਗੇ। ਇਹਦੇ ਵਿੱਚ ਇਹ ਵੀ ਦੱਸਣ ਵਾਲੀ ਗੱਲ ਹੈ ਵੀ ਜਦ ਵੀ ਅ, ਇਹੋ ਜਿਹਾ ਕੋਈ ਮੁਕੱਦਮਾ ਦਰਜ ਹੁੰਦਾ ਹੈ, ਲਾਜ਼ਮੀ ਗੱਲ ਹੈ, ਕੋਈ ਵੀ ਦੋਸ਼ੀ ਹੈ ਉਹ ਜ਼ਰੂਰ ਭੱਜਦਾ ਹੈ ਵੀ ਵ- ਜਲਦ ਤੋਂ ਜਲਦ ਵੀ ਆਪਦੀ ਬੇਲ ਕਰਾ ਸਕੇ ਜਾਂ ਕੁਝ ਹੋਰ। ਉਹਦੀ ਕੱਲ੍ਹ ਬੇਲ ਵੀ ਲੱਗੀ ਸੀ ਸੈਸ਼ਨ ਕੋਰਟ ਵਿੱਚ, ਉਹ ਵੀ ਅਸੀਂ ਬਾਖੂਬੀ ਪੂਰੀ ਮਿਹਨਤ ਕਰਕੇ ਅ, ਜਿਹੜੇ ਆਪਣੇ ਪਬਲਿਕ ਪ੍ਰੋਸੀਕਿਊਟਰ ਨੇ, ਸਾਡੇ ਸਰਕਾਰੀ ਵਕੀਲ ਤੇ ਮੁਦਈਆਂ ਦੇ ਵੀ ਵਕੀਲ ਸੀਗੇ, ਉਹਨਾਂ ਨਾਲ ਅਸੀਂ ਅ, ਮਤਲਬ ਉਹਨਾਂ ਨੇ ਵੀ ਅਪੋਜ਼ ਕੀਤੀ ਤੇ ਅਸੀਂ ਵੀ ਆਪਦੇ ਵੱਲੋਂ ਅਪੋਜ਼ ਕੀਤੀ ਤੇ ਜਿਹੜੇ ਮੁੱਖ ਦੋਸ਼ੀ ਨੇ, ਜਿਹੜੇ ਇੱਥੇ ਮੈਡਮ ਦਾ ਇਹ ਨਾਂ ਲੈਂਦੇ ਆ, ਉਹਨਾਂ ਦੀ ਅਸੀਂ ਬੇਲ ਵੀ ਕੈਂਸਲ ਕਰਾਤੀ ਹੈ, ਉਹ ਡਿਸਮਿਸ ਹੋ ਗਈ ਹੈ ਤੇ ਅ, ਸਾਡੀਆਂ ਟੀਮਾਂ ਲੱਗੀਆਂ ਹੋਈਆਂ। ਸੀ ਏ ਪਟਿਆਲਾ ਵੀ ਲੱਗੀ, ਸੀ ਏ ਸਮਾਣਾ ਵੀ ਤੇ ਸਾਡੀ ਸਬ ਡਿਵੀਜ਼ਨ ਸਮਾਣਾ ਦੀ ਵੀ ਪੁਲਿਸ ਇਸ ਮੈਟਰ ਵਿੱਚ ਲੱਗੀ, ਕਿਉਂਕਿ ਬਹੁਤ ਹੀ ਗੰਭੀਰ ਤੇ ਅ, ਮਤਲਬ ਮਸਲਾ ਇਹੋ ਜਿਹਾ ਹੈਗਾ ਵੀ ਇਸ ਨੂੰ ਬੜਾ ਤਨਦੇਹੀ ਨਾਲ ਦੇਖਿਆ ਜਾ ਰਿਹਾ। ਤਾਂ ਅਸੀਂ ਇਹੀ ਆਸ਼ਵਾਸਨ ਦਿਵਾਉਣਾ ਚਾਹੁੰਦੇ ਹਾਂ ਪਰਿਵਾਰ ਨੂੰ ਤੇ ਹੋਰਾਂ ਨੂੰ ਵੀ ਕਿ ਅਸੀਂ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜਨਾ ਹੈ, ਸਾਨੂੰ ਸਾਡੇ ਨਾਲ ਕੋਆਪਰੇਟ ਕਰਨ ਤੇ ਸਾਨੂੰ ਸਮਾਂ ਦਿੱਤਾ ਜਾਵੇ। ਜਿਹੜੀ ਟ੍ਰੈਫਿਕ ਇਹਨਾਂ ਨੇ ਰੋਕੀ, ਅਸੀਂ ਡਾਇਵਰਜੈਂਸ ਕਰਤੀ ਹੈ, ਉਹ ਸਮੂਥਲੀ ਚੱਲ ਰਿਹਾ। ਬਾਕੀ ਫੋਰਸ ਵੀ ਉੱਥੇ ਲਾਅ ਐਂਡ ਆਰਡਰ ਮੇਨਟੇਨ ਕਰਨ ਤੇ ਸਿਕਿਉਰਿਟੀ ਪੁਖਤਾ ਪ੍ਰਬੰਧ ਅਸੀਂ ਕਰ ਦਿੱਤੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.